ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਆਪਣੇ YouTube channel ਤੇ Anhadh Gill Vlogs। ਤੇ ਅੱਜ ਆਪਾਂ ਚੱਲੇ ਤੁਰਕੀ ਘੁੰਮਣ ਫਿਰਨ।
ਅਰਮਾਨ ਵੀਰ ਜੀ ਨਾਲ ਚੱਲੇ ਹਾਂ ਆਪਾਂ ਅੱਜ, ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ।
ਹਮ,
ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ, ਤਿਆਰ ਹੋ ਗਏ ਹਾਂ, ਰੈਡੀ ਹੋ ਗਏ ਹਾਂ। ਅਰਮਾਨ ਵੀ ਆ ਰੈਡੀ ਹੋ ਗਿਆ ਵਾ ਤੇ ਬਸ ਆਪਾਂ ਹੁਣ ਤੁਰਨ ਲੱਗੇ ਹਾਂ। ਤੇ ਸਾਡੀ ਫਲਾਈਟ ਹੈਗੀ ਆ ਦੋ ਵਜੇ ਦੀ। ਇੱਥੋਂ ਅਸੀਂ ਸਾਢੇ ਗਿਆਰਾਂ ਵਜੇ ਤੁਰ ਪੈਣਾ ਵਾ, ਵੀਹਾਂ ਮਿੰਟਾਂ ਦਾ ਰਸਤਾ ਇੱਥੋਂ। ਤੇ ਫਿਰ ਅੱਜ ਅਰਮਾਨ ਕਹਿੰਦਾ ਸੀ ਤੁਹਾਨੂੰ ਮੈਂ ਤੁਰਕੀ ਘੁਮਾ ਕੇ ਲਿਆਉਣਾ, ਤੇ ਅਸੀਂ ਚੱਲੇ ਹਾਂ ਅਰਮਾਨ ਦੇ ਨਾਲ, ਮੈਂ ਤੇ ਅਨਹਦ। ਇੱਧਰੋਂ ਅਸੀਂ ਘਰੋਂ ਤੁਰੇ ਤੇ ਬਾਰਿਸ਼ ਹੋਣ ਲੱਗ ਪਈ ਬਹੁਤ ਜ਼ਿਆਦਾ।
ਬਾਹਰ ਤੇ ਬਾਰਿਸ਼
ਹੂੰ, ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗ ਪਈ।
ਬਹੁਤ ਹੀ ਜ਼ਿਆਦਾ।
ਹੁਣ ਅਸੀਂ ਪਹੁੰਚ ਚੁੱਕੇ।
ਹੁਣ ਆਪਾਂ ਪਹੁੰਚ ਗਏ Frankfurt airport.
Guck mal, das ist, man muss gleich durchgucken. Süß, gell? Aber das ist ein bisschen Kleber dran, weil es kaputt gegangen ist. Kann man trotzdem noch was erkennen?
ਬਹੁਤ ਵੱਡਾ ਏਅਰਪੋਰਟ ਇਹ ਵੀ ਹਨਾ।
ਇਹ ਸਾਰਾ ਏਅਰਪੋਰਟ ਹੀ ਆ।
Sieht man es noch?
ਹੂੰ
Ich will auch gerne so eins haben von uns beiden als Armband.
ਅਸੀਂ ਪਹੁੰਚ ਗਏ ਹੁਣ ਏਅਰਪੋਰਟ ਤੇ, ਤੇ ਹੁਣ ਆਪਾਂ ਜਾ ਰਹੇ ਹਾਂ ਜਹਾਜ਼ ਵੱਲ ਨੂੰ। ਇੱਥੋਂ ਚੈੱਕ ਇਨ ਕਰਾਂਗੇ ਤੇ ਫਿਰ ਤੁਰਦੇ ਹਾਂ ਆਪਾਂ। ਦਾ ਵੱਡਾ ਏਅਰਪੋਰਟ ਹੈ ਤੇ ਇੱਥੇ ਸਾਰੇ ਫਲਾਈਟ ਨੰਬਰ ਆਉਂਦੇ ਆ, ਕਿਹੜੀ ਫਲਾਈਟ ਤੇ ਤੁਸੀਂ ਜਾਣਾ ਵਾ। ਬਹੁਤ ਵੱਡੀ ਸਕਰੀਨ ਲੱਗੀ ਆ। ਫਰੈਂਕਫਰਟ ਦਾ ਬਹੁਤ ਹੀ ਵੱਡਾ ਏਅਰਪੋਰਟ ਆ,
ਬਹੁਤ ਵੱਡਾ।
ਜਰਮਨ ਦਾ ਜਰਮਨ ਦਾ ਸਭ ਤੋਂ ਵੱਡਾ ਏਅਰਪੋਰਟ ਆ ਫਰੈਂਕਫਰਟ। ਇੱਥੇ ਸਭ ਸਕਰੀਨ ਲੱਗੀ ਸੀ ਏਡੀ ਵੱਡੀ ਕਿ ਤੁਸੀਂ ਜਿਹੜਾ ਵੇਖ ਕੇ ਆਪਣੇ ਜਹਾਜ਼ ਤੱਕ ਪਹੁੰਚ ਸਕਦੇ ਜੋ, ਕਿੰਨੇ ਵਜੇ ਫਲਾਈਟ ਆ, ਸਾਰਾ ਕੁਝ। ਕਿੱਦਾਂ ਤਿਆਰੀ? ਇੱਧਰ ਆਪਾਂ ਆ ਗਏ ਹੁਣ ਏਅਰਪੋਰਟ।
ਫਰੈਂਕਫਰਟ ਏਅਰਪੋਰਟ ਤੇ ਪਹੁੰਚ ਗਏ ਜੀ। ਇੱਧਰ ਸਿਕਿਉਰਿਟੀ ਚੈੱਕ ਆ ਤੇ ਮੈਂ ਸਾਡਾ ਬੈਗ ਆ, ਮੇਰੇ ਮੰਮਾ।
ਹੁਣ ਇੱਧਰ ਚੈੱਕ ਹੁੰਦੀ ਆਪਣੀ
ਸਿਕਿਉਰਿਟੀ ਚੈੱਕ ਹੋਣ ਡਿਆ ਇੱਧਰ। ਹੁਣ ਆਪਣੀ ਵੀ ਟਰਨ ਆਊਗੀ, ਆਪਣੀ ਵੀ ਟਰਨ ਆਊਗੀ।
ਹੈਂ। ਹਾਂ, ਆਪਾਂ ਲਾਈਨ 'ਚ ਲੱਗੇ ਆ।
ਅਸੀਂ ਫਰੈਂਕਫਰਟ ਏਅਰਪੋਰਟ ਪਹੁੰਚ ਗਏ, ਸਾਡੀ ਚੈਕਿੰਗ ਹੋ ਗਈ। ਹੁਣ ਆਪਾਂ ਬੈਠੇ ਵੇਟ ਕਰਨ ਦੇ, ਪੌਣੇ ਦੋ ਵਜੇ ਸਾਡੀ ਫਲਾਈਟ ਆ।
ਐਡਾ ਵੱਡਾ ਏਅਰਪੋਰਟ ਕਿ ਆਨੰਦ ਘੁੰਮ ਘੁੰਮ ਕੇ ਥੱਕ ਹੀ ਗਿਆ।
ਹੁਣ ਕੰਮ ਕੇ
ਹੁਣ ਸਾਡੀ ਫਲਾਈਟ ਹੈਗੀ ਆ ਦੋ ਵਜੇ, ਪੌਣੇ ਦੋ ਵਜੇ। ਹੁਣ ਆਪਾਂ ਇੱਥੇ ਵੇਟ ਕਰਨ ਦੇ, ਅਰਮਾਨ ਤੇ ਅਨਹਦ ਕੁਝ ਖਾਣ ਵਾਸਤੇ ਲੈਣ ਗਏ ਆ ਤੇ ਮੈਂ ਇੱਥੇ ਵੇਟ ਕਰਨ ਦੀ ਆ। ਮੈਂ ਸਮਾਨ ਦਾ ਧਿਆਨ ਰੱਖਣ ਦੀ ਆ ਤੇ ਨਾਲੇ ਉਹਨਾਂ ਦੀ ਵੇਟ ਕਰਨ ਦੀ ਆ। ਫਿਰ ਤੁਹਾਨੂੰ ਮਿਲਦੇ ਆ ਤੁਰਕੀ ਜਾ ਕੇ।
ਕਰ ਗਿਆ ਜਹਾਜ਼ 'ਚ ਐਂਟਰੀ। ਹੁਣ ਆਪਾਂ ਆਪਣੀ ਸੀਟ ਤੇ ਜਾ ਕੇ ਬਹਿਣ ਲੱਗੇ ਹਾਂ। ਸੀਟ ਤੇ ਜਾ ਕੇ ਬਵਾਂਗੇ। ਹੈਲੋ, ਸਾਡਾ ਨੰਬਰ ਹੈਗਾ ਟਵੰਟੀ ਫੋਰ ਈ, ਸਾਡੀ ਸੀਟ ਨੰਬਰ ਹੈ, ਉੱਥੇ ਜਾ ਕੇ ਆਪਾਂ ਬਵਾਂਗੇ। ਅਨੰਦ ਤੋਂ ਅਨੰਦ ਇੱਕ ਵਾਰ ਫਿਰ ਤੋਂ ਬਹਿ ਗਿਆ ਜਹਾਜ਼ ਦੇ ਵਿੱਚ, ਹੁਣ ਕਰੂਗਾ ਫਲਾਈਟ ਤੁਰਕੀ ਵੱਲ ਨੂੰ। ਅਨੰਦ, ਕਿੱਦਾਂ, ਵਧੀਆ ਲੱਗਣ ਦਿਆ? ਅਰਮਾਨ ਵੀਰ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਤੁਹਾਨੂੰ ਘੁਮਾ ਕੇ ਲਿਆਉਂਗਾ। ਫਿਰ ਆਪਾਂ ਹੁਣ ਚੱਲੇ ਹਾਂ।
ਤੁਰਕੀ।
ਬੱਦਲ ਹੋ ਗਏ ਫੇਰ ਹਨਾ। ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਤੁਰਕੀ ਜਾ ਕੇ। ਉਡਾਨ ਆਨੰਦ ਦੀ ਇੱਕ ਹੋਰ ਉਡਾਨ ਤੁਰਕੀ ਵੱਲ ਨੂੰ। ਆਨੰਦ ਚੱਲਿਆ ਹੁਣ ਤੁਰਕੀ ਘੁੰਮਣ। ਮਿਲਦੇ ਉੱਥੇ ਪਹੁੰਚ ਕੇ, ਤੁਹਾਨੂੰ ਵਿਖਾਉਂਦੇ ਨਵਾਂ ਦੇਸ਼। ਆਨੰਦ ਹੁਣ ਕਰਨ ਲੱਗੀ ਤੁਰਕੀ ਨੂੰ ਉਡਾਨ ਭਰਨ ਲੱਗੀ। ਹੁਣ ਜਾ ਕੇ ਤੁਹਾਨੂੰ ਦਿਖਾਵਾਂਗੇ ਤੁਰਕੀ ਤੁਰਕੀ ਦੇਸ਼। ਘੁੰਮਾਂਗੇ ਫਿਰਾਂਗੇ, ਖਾਵਾਂਗੇ ਪੀਵਾਂਗੇ,
ਤੋਂ ਪਹਿਲਾਂ ਤੁਹਾਨੂੰ ਦੱਸ ਦੂੰ, ਜਹਾਜ਼ ਚੜ੍ਹਦਾ ਵਾ, ਐ ਐ ਚੜ੍ਹਦਾ ਐ, ਫਿਰ ਬੱਦਲ ਉੱਪਰ ਉੱਪਰ ਬੱਦਲ ਹੁੰਦੇ ਆ, ਬੱਦਲਾਂ ਦੇ ਵਿੱਚ ਜਹਾਜ਼ ਚੱਲ ਜਾਂਦਾ ਬੱਦਲਾਂ ਦੇ ਵਿੱਚ। ਮੁੜ ਕੇ ਜਦੋਂ ਲੈਂਡ ਕਰਦਾ ਤੇ ਉਦੋਂ ਫਿਰ ਥੱਲੇ ਜ਼ਮੀਨ ਦਿਖਣ ਲੱਗ ਪੈਂਦੀ ਆ। ਬਸ ਇੰਨਾ ਹੀ ਹੁੰਦਾ ਵਾ। ਪਰ ਆਪਾਂ ਜੇ ਦੂਰ ਜਾਣਾ ਹੋਵੇ ਫਿਰ ਟਾਈਮ ਜ਼ਿਆਦਾ ਲੱਗਦਾ, ਕੀ ਕਰ ਸਕਦੇ ਆ।
ਮਿਲਦੇ ਆਂ। ਹੈਪੀ ਹੁਣ ਅਨੰਦ ਰੋਂਦਾ ਪਿਆ, ਅਨੰਦ ਨੂੰ ਡਰ ਲੱਗਣ ਪਿਆ ਅੱਜ, ਪਤਾ ਨੀ ਕਿਉਂ ਡਰਿਆ।
ਪਹੁੰਚ ਗਿਆ ਤੁਰਕੀ, ਬਸ ਆਪਾਂ ਲੈਂਡ ਹੀ ਕਰਨ ਵਾਲੇ ਆ ਤੁਰਕੀ 'ਚ। ਫਨ ਕਰਾਂਗੇ ਤੁਰਕੀ ਜਾ ਕੇ।
ਥੋੜੇ ਚਿਰਾਂ ਤੱਕ ਬਸ ਆਪਾਂ ਪਹੁੰਚ ਰਹੇ ਹਾਂ ਤੇ ਹੁਣ ਅਨੰਦ ਬਹੁਤ ਖੁਸ਼ ਆ, ਪਹਿਲਾਂ ਤਾਂ ਬਹੁਤ ਗਿੱਲੀ ਹੋਈ ਸੀ।
ਯਾਰ ਮੈਨੂੰ ਡਰ ਲੱਗਣ ਡਿਆ ਕਿਉਂਕਿ ਜਿਹੜਾ ਸਾਡਾ ਮਤਲਬ ਦਿੱਲੀ ਵਾਲਾ ਜਹਾਜ਼ ਸੀ ਨਾ, ਬੜਾ ਮਤਲਬ ਥੋੜਾ ਡਰਾਵਨਾ ਜਿਹੀ ਸੀ, ਤੇ ਹੁਣ ਥੋੜਾ ਥੋੜਾ ਉਹਦੇ ਵਰਗਾ ਲੱਗਣ ਡਿਆ, ਤਾਂ ਕਰਕੇ ਡਰ ਲੱਗਣ ਡਿਆ ਸੀ। ਚੱਲ ਮਜ਼ਾ ਆਉਂਦਾ
ਇਹ
ਹੈਂ।
ਇਹ ਦਿੱਲੀ ਵਰਗਾ ਨਹੀਂ ਆ।
ਹੂੰ, ਵਧੀਆ ਵਾ, ਪਰ ਮਤਲਬ ਆ ਵੇਖੋ, ਆ ਵੇਖੋ ਏਰੋਪਲੇਨ ਬਣਿਆ। ਹਾਏ, ਮਿਲਦੀ ਆ ਲੈਂਡ ਕਰਕੇ।
ਬੋਲਣਾ ਹੀ ਕਿੱਥੋਂ ਲੱਗ ਗਿਆ।
ਆਪਾਂ ਹੁਣ ਸਮੁੰਦਰ ਪਾਰ ਕਰਨ ਦੇ ਆ ਤੇ ਸਮੁੰਦਰ ਪਾਰ ਕਰਕੇ ਆ ਜਾਣਾ, ਏਅਰਪੋਰਟ ਤੇ ਆ ਜਾਣਾ ਤੁਰਕੀ।
ਮਜ਼ੇ ਕਰਾਂਗੇ ਤੁਰਕੀ ਜਾ ਕੇ। ਅਜੇ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ।
ਵੇਖ ਲਿਆ।
ਹੈਂ?
ਮੈਂ ਵੇਖ ਵੀ ਲਿਆ।
ਹਾਂ, ਕੰਮ ਚੱਲਣ।
ਇਹਨਾਂ ਤਾੜੀਆਂ ਨਹੀਂ ਮਾਰੀਆਂ ਤੇ ਜਹਾਜ਼ ਮਾਰਦੇ।
ਉਹ ਫਿਰ ਜਹਾਜ਼ ਹੋਣਾ ਨਾ, ਮਤਲਬ ਇਹ ਨਹੀਂ ਹੋਣਾ।
ਹੂੰ ਐਵੇਂ।
ਵਾਪਸੀ ਕੇ ਮਾਰ ਕੇ ਹੋਣਾ।
ਚਲੋ ਜੀ, ਹੁਣ ਆਪਾਂ ਪਹੁੰਚ ਗਏ ਤੁਰਕੀ ਏਅਰਪੋਰਟ ਤੇ।
ਛੇਤੀ ਪਹੁੰਚ।
ਹੂੰ
Sayın yolcularımız, İstanbul Sabiha Gökçen Havalimanı'na hoş geldiniz. Yolculuğunuzun rahat ve keyifli geçmiş olduğunu umuyoruz. Kendi emniyetiniz için uçak tamamen durunca ve kemeri.
ਕਿੰਨਾ ਕਿੰਨਾ ਟਿੱਚੇ ਪਲੇਨ ਨੇ ਨਾ, ਚਿੱਟੇ, ਮਤਲਬ ਚਿੱਟੇ, ਸੌਰੀ, ਚਿੱਟੇ ਚਿੱਟੇ ਪਲੇਨ ਨੇ ਨਾ, ਟਿੱਚੇ।
ਬੜਾ ਵੱਡਾ ਏਅਰਪੋਰਟ ਹੈ ਵੀ।
ਹੂੰ।
Thank you. ਹੁਣ ਅਸੀਂ ਜਹਾਜ਼ ਚੋਂ ਬੱਸ ਦੇ ਵਿੱਚ ਆ ਗਏ ਹਾਂ। ਬੱਸ ਤੋਂ ਹੀ ਜਾਵਾਂਗੇ ਏਅਰਪੋਰਟ ਤੱਕ। ਇੰਨਾ ਸੋਹਣਾ ਸ਼ਹਿਰ ਤੁਰਕੀ। ਰਾਤ ਦਾ ਵਿਊ ਵੀ ਬਹੁਤ ਸੋਹਣਾ ਇਹਦਾ ਵੇਖਣੇ ਵਾਲਾ ਵਾ। ਆਪਾਂ ਏਅਰਪੋਰਟ ਤੋਂ ਉਤਰੇ ਤਾਂ ਹੁਣ ਆਪਾਂ ਜਾਵਾਂਗੇ ਹੋਟਲ ਤੱਕ। ਕਿੰਨੀਆਂ ਉੱਚੀਆਂ ਉੱਚੀਆਂ। ਇੱਧਰ ਮਸਜਿਦ ਵੀ ਹੈਗੀ। ਨਮਾਜ਼ ਪੜ੍ਹਨ ਦੇ।
ਬਸ ਅਸੀਂ ਆ ਬਾਜ਼ਾਰ ਚ ਲੰਘਣ ਦੇ ਜਿੱਦਾਂ। ਇੱਧਰ ਪਹੁੰਚ ਗਏ ਅਸੀਂ ਹੋਟਲ ਦੁਲਹਨ ਚ। ਬਹੁਤ ਸੋਹਣਾ ਰੂਮ ਆ, ਵਿਊ ਵੀ ਬਹੁਤ ਸੋਹਣਾ ਵਾ। ਹੂੰ ਚੱਲੀਏ ਖਾਣਾ ਖਾਣ।
ਵਿਊ ਬੜਾ ਘੈਂਟ ਸੀ ਉੱਧਰ।
ਹੂੰ
ਅਰਮਾਨ ਵੀਰ ਹੋਣਾ ਦੇ ਕਮਰੇ ਦਾ।
ਹਾਂ, ਸਾਨੂੰ ਸਾਰਾ ਕੁਝ ਚੈੱਕ ਕਰਨ ਦੀ ਸਹੀ ਸਾਰਾ ਕੁਝ।